ਭੁੱਖ ਹੜਤਾਲ ਤੇ ਜਿੰਨੀਆਂ ਵੀ ਆਪਣੀਆਂ ਜਥੇਬੰਦੀਆਂ ਸੰਘਰਸ਼ 'ਚ ਸ਼ਾਮਲ ਨੇ, ਇੱਕ ਇੱਕ ਉਹਨਾਂ ਦਾ ਨੁਮਾਇੰਦਾ, ਇੱਕ ਇੱਕ ਦੋ ਦੋ ਹੋਰ ਬੰਦੇ ਉਹ ਭੁੱਖ ਹੜਤਾਲ ਤੇ ਬਹਿੰਦੇ ਨੇ ਤੇ 24 ਘੰਟੇ ਬਾਅਦ ਦੂਸਰੇ ਬਦਲ ਜਾਂਦੇ ਨੇ। ਅੱਜ ਉਹ ਲਾਸਟ ਦਿਨ ਆ ਤੇ ਇਹਦੇ ਨਾਲ ਨਾਲ ਉਹਨਾਂ ਨੇ ਅੱਜ ਰੈਲੀ ਰੱਖੀ ਤੀ, ਆਪਾਂ ਨੂੰ ਵੀ ਸੱਦਾ ਦਿੱਤਾ ਸੀ ਵੀ ਆਪਾਂ 200-400 ਬੰਦਾ ਇਕੱਠਾ ਕਰਕੇ ਭੁੱਖ ਹੜਤਾਲ ਦੀ ਸਮਾਪਤੀ ਕਰੀਏ। ਤੇ ਅਸੀਂ ਬੇਨਤੀ ਕਰੀ ਆ ਵੀ ਹੋਰ ਪਰਾਂ ਤੋਂ ਕੈਲੰਡਰਾਂ ਦੀ ਦੇਰੀ ਹੋ ਰਹੀ ਸੀ ਇੱਕ ਤਾਂ ਜ਼ਿਆਦਾ, ਤੇ ਬੇਨਤੀ ਕਰਨ ਕਾਰਕ ਉਹਨਾਂ ਨੇ ਆਪਾਂ ਨੂੰ ਛੋਟ ਦੇਤੀ। ਤੇ ਹੁਣ ਜਿਹੜੀ ਆਉਣ ਵਾਲੀ 16 ਤਰੀਕ ਆ, ਕਿਸਾਨ ਯੂਨੀਅਨਾਂ ਦਾ ਪਲੱਸ ਬਿਜਲੀ ਮੁਲਾਜ਼ਮ ਜਥੇਬੰਦੀਆਂ ਡੀਸੀ ਦਫ਼ਤਰ ਅੱਗੇ ਧਰਨਿਆਂ ਦਾ ਪ੍ਰੋਗਰਾਮ ਆ ਗਿਆ, ਜਿਸ ਵਿੱਚ ਆਪਾਂ ਨੂੰ ਬੰਦੇ ਲਾਏ ਨੇ, ਆਪਾਂ ਜਾਵਾਂਗੇ ਤੇ ਉਹਦੇ ਵਿੱਚ ਗੱਲਾਂ ਕਾਫੀ ਨੇ ਵੀ ਬਿਜਲੀ ਬੋਰਡ ਦੀ ਪ੍ਰਾਪਰਟੀ ਵੇਚਣੀ ਤੇ ਜਿਹੜਾ 2025 ਕਾਨੂੰਨ ਆ, ਮੀਟਰਾਂ ਵਾਲਿਆਂ ਨੂੰ ਪ੍ਰਾਈਵੇਟੇਸ਼ਨ ਦੇ ਵੱਲ ਲਿਜਾਣ ਵਾਲਾ, ਬਿਜਲੀ ਬਿੱਲ ਉਹਨੂੰ ਵਾਪਸ ਕਰਾਉਣ ਲਈ ਤੇ 21 ਤਰੀਕ ਦਾ, 21/1 ਦਾ ਹੈੱਡ ਆਫਿਸ ਅੱਗੇ ਧਰਨਾ, ਜਿਹੜਾ ਕਿ ਆਪਾਂ ਨੇ ਸਾਰੀ ਮੈਂਬਰਸ਼ਿਪ ਲੈ ਕੇ ਜਾਣਾ ਤੇ ਉੱਥੇ ਜਾ ਕੇ ਆਪਾਂ ਨੇ ਧਰਨੇ ਦੇ ਵਿੱਚ ਸ਼ਮੂਲੀਅਤ ਕਰਨੀ ਆ। ਤੇ ਉਰਾਂ ਪਰਾਂ ਆਪਣੇ ਮੈਂਬਰਾਂ ਦਾ ਰਿਕਾਰਡ ਆ। ਵੈਸੇ ਜਦੋਂ ਵੀ ਅੰਮ੍ਰਿਤਸਰ ਗਏ ਆ, ਜਦੋਂ ਵੀ ਆਪਾਂ ਨੂੰ ਕਿਤੇ ਵੀ ਲੁਧਿਆਣੇ ਗਏ ਆ, ਜਿੱਥੇ ਜਿੱਥੇ ਆਪਣੀ ਡਿਊਟੀ ਲੱਗੀ ਆ, ਬੇਸ਼ੱਕ ਘੱਟ ਗਿਣਤੀ ਦੇ ਵਿੱਚ ਬੰਦੇ ਬੁਲਾਏ ਹੋਣ, ਪਰ ਪਾਤੜਾਂ ਡਿਵੀਜ਼ਨ ਦੇ ਮੁਲਾਜ਼ਮ ਉਹ ਪੂਰੀ ਗਿਣਤੀ ਦੇ ਵਿੱਚ ਧਰਨੇ 'ਚ ਆਪਣੀ ਹਾਜ਼ਰੀ ਦਿਖਾਈ ਆ। ਇਸ ਕਰਕੇ ਮੈਂ ਸਾਰੇ ਅਹੁਦੇਦਾਰਾਂ ਦਾ ਤੇ ਮੈਂਬਰਾਂ ਦਾ ਧੰਨਵਾਦ ਕਰਦਾ ਵੀ ਉਹ ਜਥੇਬੰਦੀ ਦੀ ਹਰੇਕ ਗੱਲ ਨੂੰ ਮੰਨ ਕੇ ਵੱਧ ਚੜ੍ਹ ਕੇ ਲਾਗੂ ਕਰਦੇ ਨੇ। ਐਸੇ ਕਰਕੇ ਇਹ ਆਪਣੇ ਪਾਤੜਾਂ ਦਾ ਮੈਨੇਜਮੈਂਟ ਤੇ ਤੇ ਉੱਪਰ ਤੱਕਰ ਪ੍ਰਭਾਵ, ਤੇ ਇਸੇ ਪ੍ਰਭਾਵ ਨੂੰ ਆਪਾਂ ਜਾਰੀ ਰੱਖਦੇ ਹੋਏ ਤੇ ਕਿਹੜਾ ਆਉਣ ਵਾਲਾ ਸਮਾਂ ਬਹੁਤ ਮਾੜਾ ਤੇ ਬਹੁਤ ਭੈੜਾ ਆਪਣੇ ਤੇ ਆਉਣ ਵਾਲਾ। ਜਿਵੇਂ ਇਹ ਚੇਅਰਮੈਨ ਆਇਆ, ਇਹਨੇ ਆਉਂਦੇ ਹੀ ਇੱਕ ਸਰਕੂਲਰ ਕਰਤਾ ਵੀ ਲਾਈਨਮੈਨ ਨੂੰ ਪ੍ਰਮੋਟ ਕਰ ਦਿਓ ਤੇ ਲਾਈਨਮੈਨ ਤੋਂ ਇਹ ਜੇਈ ਬਣਾ ਕੇ ਇਹਨਾਂ ਨੂੰ ਕੋਡ ਦੇ ਕੇ ਇਹਨਾਂ ਤੋਂ ਕੰਮ ਲਓ ਇਹ ਜੇਈ ਦਾ, ਜਿਹੜਾ ਕਿ ਇੱਕ ਬਹੁਤ ਮਾੜਾ ਸਰਕੂਲਰ ਆ, ਬਹੁਤ ਘਿਨਾਉਣੀ ਹਰਕਤ ਕਰੀ ਆ। ਅਸੀਂ ਉਠਾਈ ਗੱਲ ਪਾਤੜਾਂ ਤੋਂ ਵੀ ਇਹ ਕਿਹੜਾ ਚੀਫ ਸਾਊਥ ਆ, ਇਹ ਪ੍ਰੈਸ਼ਰ ਪਾ ਰਿਹਾ ਵੀ ਕੋਡ ਜਾਰੀ ਕਰਵਾਓ ਇਹਨਾਂ ਨੂੰ। ਤੇ ਮੈਂ ਸਟੇਟ ਵਾਲਿਆਂ ਨੂੰ ਬੇਨਤੀ ਕਰੀ ਆ ਵੀ ਤੁਸੀਂ ਜੇ ਇਹਨਾਂ ਨੂੰ ਕੋਡ ਜਾਰੀ ਹੋ ਗਿਆ, ਇਹਨਾਂ ਨੇ ਜੇਈ ਬਣਾਉਣੇ ਬੰਦ ਕਰ ਦੇਣੇ ਨੇ, ਇਹ ਜੇਈ ਦਾ ਰਾਹ ਬੰਦ ਹੋ ਜਾਊਗਾ। ਇਸ ਕਰਕੇ ਵੀ ਇਹਨੂੰ ਵਾਪਸ ਕਰਵਾਓ ਤੇ ਰੈਗੂਲਰ ਜੇਈ ਦੀ ਭਰਤੀ ਜਦੋਂ ਤੱਕ ਨਹੀਂ ਹੁੰਦੀ, ਉਦੋਂ ਤੱਕ ਇਹਨਾਂ ਨੂੰ ਕੋਡ ਨਾ ਜਾਰੀ ਕਰਿਆ ਜਾਵੇ। ਇਸ ਕਰਕੇ ਜੇ ਆਪਾਂ ਇਸੇ ਤਰ੍ਹਾਂ ਤਕੜੇ ਰਹੇ ਤਾਂ ਆਪਾਂ ਲਾਜ਼ਮੀ ਤੌਰ ਤੇ ਕਿਹੜੀਆਂ ਆਪਣੀਆਂ ਸਮੱਸਿਆ ਨੇ, ਉਹਨੂੰ ਹੱਲ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਜਿਵੇਂ ਕਿ ਪਿਛਲੇ ਸਮੇਂ ਦੌਰਾਨ ਆਪਾਂ ਨੇ ਪਾਤੜਾਂ ਤੋਂ ਇੱਕ ਲਹਿਰ ਚਲਾਈ, ਤਿੰਨ ਸਟੇਜਾਂ ਲੱਗੀਆਂ ਹੋਈਆਂ ਤੇ ਹੈੱਡ ਆਫਿਸ ਅੱਗੇ ਪਾਤੜਾਂ ਦੇ ਮੁਲਾਜ਼ਮਾਂ ਨੇ ਇੱਕ ਪੋਸਟਰ ਬਣਾਇਆ ਵੀ ਮੁਲਾਜ਼ਮ ਇੱਕ ਹੋ, ਮੁਲਾਜ਼ਮ ਸਾਰੇ ਇੱਕ ਹੋ। ਉਹ ਇੱਕ ਨਾਅਰਾ ਇੱਥੋਂ ਚੱਲਿਆ, ਉਹ ਨਾਅਰੇ ਨੇ ਆਪਾਂ ਸਾਰੇ ਨੇ ਇੱਕ ਕਰਕੇ ਬਿਠਾਤੇ। ਤੇ ਜੇ ਇੱਕ ਹੋਏ ਤੇ ਆਪਾਂ ਨੂੰ ਕਿਸੇ ਨੂੰ 10,000 ਦਾ ਫਰਕ ਪਿਆ ਸਕੇਲਾਂ ਦੇ ਵਿੱਚ, ਕਿਸੇ ਨੂੰ 8000 ਦਾ ਸਕੇਲਾਂ 'ਚ ਫਰਕ ਪਿਆ, ਕਿਸੇ ਨੂੰ 15,000 ਦਾ ਪਿਆ। ਜਿਹੜਾ ਇਹ ਸਰਕਾਰ ਨੇ ਅਜੇ 1/1/16 ਦਾ ਬਕਾਇਆ ਦੱਬੀ ਬੈਠੀ ਆ, ਡੀਏ ਦੀਆਂ ਕਿਸ਼ਤਾਂ ਦੱਬੀ ਬੈਠੀ ਆ, 16% ਡੀਏ ਆਪਣਾ ਲਗਭਗ ਡਿਊ ਆ ਤੇ 4% ਆਪਣਾ ਹੁਣ ਹੋ ਜਾਣਾ 20% ਦੇ ਲਗਭਗ, ਜਿਨ੍ਹਾਂ ਦਾ ਬਕਾਇਆ 20% ਸਰਕਾਰ ਵੱਲ ਹੋਵੇ, ਉਹ ਸਰਕਾਰ ਟਰਾਂ ਮਾਰਦੀ ਹੋਵੇ ਵੀ ਅਸੀਂ ਮੁਲਾਜ਼ਮਾਂ ਦਾ ਇੰਨਾ ਕੁਛ ਕਰ ਦਾਂਗੇ, ਸਾਡੇ ਖਜ਼ਾਨੇ 'ਚ ਇੰਨਾ ਕੁਛ ਪਿਆ। ਇਹ ਇੱਕ ਖਾਲੀ ਪੀਪੇ ਹੀ ਬਣ ਕੇ ਰਹਿ ਗਿਆ। ਮੁਲਾਜ਼ਮਾਂ ਦੇ ਏਰੀਅਰ ਬਕਾਏ, ਡੀਏ ਬਕਾਇਆ ਤੇ ਮੁਲਾਜ਼ਮਾਂ ਦੀ ਤਰੱਕੀ ਘਟਾਈ, ਇਸ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਬੇਨਤੀ ਕਰਾਂਗੇ ਸਟੇਟ ਆਗੂਆਂ ਨੂੰ ਵੀ ਕਿਹੜਾ ਆਉਣ ਵਾਲਾ 21 ਦਾ ਧਰਨਾ, ਉਹਦੇ ਵਿੱਚ ਇਸ ਗੱਲ ਨੂੰ ਪੂਰਾ ਉਭਾਰਿਆ ਜਾਵੇ ਤੇ ਥੱਲੇ ਤੋਂ ਵੀ ਕਿਹੜੀਆਂ ਆਪਣੀਆਂ ਮੰਗਾਂ ਹੁੰਦੀਆਂ ਨੇ, ਉਹ ਸਟੇਟ ਕਮੇਟੀ ਤੱਕ ਆਪਾਂ ਸਾਨੂੰ ਨੋਟ ਕਰਾਓ। ਸਟੇਟ ਕੋਲੇ ਆਪਾਂ ਹੋਰ ਵੀ ਜੇ ਕੋਈ ਇਹੋ ਜਿਹੀ ਮੰਗ ਆਉਂਦੀ ਆ, ਉਹਨੂੰ ਵੀ ਆਪਾਂ ਏਜੰਡੇ 'ਚ ਪਵਾ ਸਕੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਸ ਕਰਾਂਗਾ ਵੀ ਜਦੋਂ ਵੀ ਕੋਈ ਆਪਣਾ ਕਿਸੇ ਦਾ ਵੀ ਸੱਦਾ ਆਂਦਾ, ਆਪਣੀ ਜਥੇਬੰਦੀਆਂ ਕਿਹੜੀਆਂ ਇਕੱਠੀ ਲੜਦੀਆਂ ਨੇ, ਉਹ ਸੱਦੇ ਨੂੰ ਇਸ ਤਰ੍ਹਾਂ ਫੈਲਾ ਦਿਆ ਕਰੋ, ਇੱਕ ਦੂਜੇ ਦੇ ਕੋਲ ਹਰ ਇੱਕ ਨੂੰ ਪਤਾ ਲੱਗੇ ਵੀ 21 ਤਰੀਕ ਦਾ ਧਰਨਾ, 16 ਤਰੀਕ ਦਾ ਧਰਨਾ, ਜੇ ਹੋਰ ਵੀ ਕੋਈ ਪ੍ਰੋਗਰਾਮ ਆਂਦਾ, ਉਹ ਕੋਈ ਵੀ ਵੀਡੀਓ ਆਉਂਦੀ ਆ ਇਹੋ ਜਿਹੀ ਸੰਬੰਧ ਵਿੱਚ, ਉਹਨੂੰ ਆਪਾਂ ਇੱਕ ਦੂਜੇ ਦੇ ਕੋਲ ਪਹੁੰਚਾਉਣ ਦੇ ਵਿੱਚ ਸਫਲ ਹੋਏ ਕਰੀਏ ਤੇ ਉਹੀ ਜਾਣਕਾਰੀ ਆਪਾਂ ਉਹਦੇ ਰਾਹੀਂ ਇੱਕ ਦੂਜੇ ਨੂੰ ਦੇ ਕੇ ਆਪਣੇ ਪ੍ਰੋਗਰਾਮਾਂ ਨੂੰ ਵੱਧ ਗਿਣਤੀ ਵਿੱਚ ਲਾਗੂ ਕਰੀਏ। ਧੰਨਵਾਦ।